ਵਿਧਾਨ ਸਭਾ ਦੀ ਚੋਣ ਲੜਨਗੇ ਬਲਕੌਰ ਸਿੰਘ ਕਹਿੰਦੇ ਪੁੱਤ ਸਿੱਧੂ ਮੂਸੇਵਾਲੇ ਦੀ ਕਰਾਂਗਾ ਇੱਛਾ ਪੂਰੀ ਤਖੜੇ ਕਰਾ ਦੋ ਤਾਂ ਤੁਹਾਡੀ ਵੀ ਤਸੱਲੀ ਹੋ ਜੀ ਸਾਡੀ ਵੀ ਪਰ ਉਹਨਾਂ ਨੇ ਸਮਰੱਥਾ ਦਿਤਾਉਂਦੇ ਹੋਏ ਬਾफी ਚਾਹੀ ਇਸ ਗੱਲ ਤੋਂ ਉਹ ਕਹਿੰਦੇ ਵੀ ਜਿਸ ਤਰ੍ਹਾਂ ਸਾਡਾ ਸ਼ਡਿਊਲ ਤੈਅ ਹੋਇਆ ਦਿੱਲੀ ਤੋਂ ਅਸੀਂ ਉਹ ਤੋਂ ਇਲਾਵਾ ਦੂਸਰੀ ਜਗ੍ਹਾ ਤੇ ਜਾ ਨਹੀਂ ਸਕਦੇ ਕਿਈ ਨਹੀਂ ਕੋਈ ਪ੍ਰੋਬਲਮ ਆਉਂਦੀ ਹੈ ਤੁਹਾਡੇ ਵਾਕੇ ਬਾਰੇ ਮੈਨੂੰ ਪੂਰਾ ਨਹੀਂ ਪਤਾ ਹੁੰਦਾ ਕਿ ਮੈਨੂੰ ਜਿੱਦਾਂ ਦਾ ਸ਼ਡਿਊਲ ਤੈਅ ਕੀਤਾ ਮੈਂ ਉਸ ਤਰ੍ਹਾਂ ਹੀ ਕਰਨਾ ਤੁਸੀਂ ਜਾਓ ਉਹਨਾਂ ਲੋਕਾਂ ਤੋਂ ਭਰੋਸਾ ਲਓ ਉਹ ਤੁਹਾਡੇ ਨਾਲ ਜਿੰਦਾ ਮੇਰੇ ਲਈ ਤੁਹਾਡੀ ਲੈ ਜਿਹੜੀ ਹੈ ਉਹ ਮੈਂਨੇ ਰੱਖ ਲਈ ਤਾਂ ਆ ਸੋ ਹੀ ਤੇ ਫੈਸਲਾ ਕੀ ਹੋਇਆ ਵੀ ਤੁਸੀਂ ਜਿੰਨੇ ਪਿੰਡ ਤੋਂ ਆਏ ਹੋ ਜੇ ਫਾਤੀ ਦੀ ਤਸਵੀਰ ਵੀ ਬੰਦੇ ਆਏ ਕਿਹੜੇ ਸਾਫਤਾ ਸਰਪੰਚ ਨਾਲ ਆਏ ਕਿਸੇ ਆਪਣੇ ਵਾਰਡ ਦੇ ਮੁਖੀ ਦੇ ਨਾਲ ਆਏ ਤਾਂ ਤੁਹਾਡੀ ਇੱਕ ਟੋਲੀ ਦਾ ਇੱਕ ਬੰਦਾ ਮਿਲ ਸੀ ਕਿਸਾ ਲੋਕਾਂ ਭੀੜ ਬਹੁਤ ਜ਼ਿਆਦਾ ਹੋਈ ਹੋਈ ਐ ਨਾ ਉੱਥੇ ਖੜਨ ਨੂੰ ठाਣੇ ਇੱਥੇ ਸ਼ਾਂਤਾਂ ਬੈਠੇ ਉੱਥੇ ਸ਼ਾਂਤੀ ਨਹੀਂ ਅੰਦਰਲਾ ਹਾਲ ਪਹਿਲੇ ਇਹ ਮੰਨੇ ਭੱਲ ਰੱਖਿਆ ਦੋ ਤਿੰਨ ਜਣੇ ਨੇ ਤੇ ਤੁਸੀਂ ਜਾ ਕੇ ਹੈਰਾਨ ਹੋ ਬੰਗੇ ਉੱਥੇ ਸਾਰੇ ਜੰਦੇ ਪਰ ਇਹ ਮੰਗਤ ਦੀ ਮੱਤੀ ਇਹ ਐ ਵੀ ਆਪਾਂ ਸਾਰੇ ਇੱਕ ਵਾਰੀ ਉੱਥੇ ਚੱਲਾਂਗੇ ਜਿਹੜੇ ਜਿਹੜੇ ਬੰਦੇ ਮਿਲਣ ਵਾਲੇ ਨੇ ਫਾਰਮ ਸਾਡੇ ਕੋਲ ਐ ਉਹ ਇੱਕ ਪਾਸੇ ਆਪਾਂ ਬਹਿ ਕੇ ਵੇਟ ਕਰਾਂਗੇ ਜਦੋਂ ਵੀ ਆਪਣੇ ਘੰਟੇ ਨੂੰ ਬੰਦੀ ਆਵੇ 2 ਨੂੰ ਆਵੇ 3 ਨੂੰ ਆਵੇ ਤਾਂ ਆਪਾਂ ਉਹਨਾਂ ਬੰਦਿਆਂ ਨੂੰ ਅੰਦਰ ਜਾ ਕੇ ਮਿਲਦੇ ਆਗਿਆ ਦੇਵਾਂਗੇ ਸਾਰੇ ਇਹ ਅੱਜ ਦਾ ਪ੍ਰੋਗਰਾਮ ਸੀਗਾ ਬਾਕੀ ਮੈਨੂੰ ਤੁਹਾਡੇ ਵਿਚਾਠੋਂ ਵੇਖ ਕੇ ਇਹਨਾਂ ਸਕੂਨ ਮਿਲਿਆ ਮੈਨੂੰ ਲੱਗਦਾ ਸੀ ਕਿ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲ ਨਾ ਜਾਣ ਪਰ ਤੁਸੀਂ ਹਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ ਮੈਂ ਤੁਹਾਡੇ ਨਾਲ ਵਾਦਾ ਕਰਦਾ ਬੇਸ਼ੱਕ ਆਪਾਂ ਦੇ ਹੱਥੇ ਜੂਰਾ ਪਰ ਕਮਜ਼ੋਰ ਨਹੀਂ ਹੈਗੇ ਤੁਸੀਂ ਡਟੇ ਰਹੋ ਮੈਨੂੰ ਕਿਸੇ ਦੀ ਲੋੜ ਨਹੀਂ ਮੈਨੂੰ ਤੁਹਾਡੀ ਲੋੜ ਹੈ ਤੁਹਾਡਾ ਸਮਰਥਨ ਮਿਲ ਗਿਆ ਆਪਾਂ ਇਹਨਾਂ ਨੂੰ ਦੌੜ ਮਾਰਾਂਗੇ ਕਿਸੇ ਗੱਲ ਦਾ ਬਹਿ ਹੁਣਾ ਮੰਨਿਓ ਆਪਾਂ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਮਾਤਮਾ ਕਿਉਂਕਿ ਤੁਸੀਂ ਉਸ ਸਮੇਂ ਤੋਂ ਲਾ ਕੇ ਜਿੱਥੇ ਤੁਹਾਡੀਆਂ ਕਰੋੜਾਂ ਦੁਆਵਾਂ ਦੇ ਮੇਰੇ ਦੁਆਰਾ ਘਰ ਦਿੱਲ ਚ ਵੜਦਾ ਕੀਤੇ ਉਵੇਂ ਜਿਵੇਂ ਮੈਨੂੰ ਉਮੀਦ ਹੈ ਕਿ ਜਿਹੜਾ ਮੇਰੇ ਪੁੱਤ ਦਾ ਧੂਰਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦਾ ਸੀ ਉਹ ਉੱਥੋਂ ਵਾਪਸ ਆ ਗਿਆ ਤਾਂ ਸ਼ਾਇਦ ਕੀ ਆਤਮਾ ਉਧਰ ਖੁਸ਼ ਹੋਊਗੀ ਜਦ ਜੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜਿੰਨੇ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ ਚ ਬੜਾਂਗੇ ਤਾਂ ਮੈਂ ਤੁਹਾਡੇ ਤੋਂ ਇਹ ਮਾਮ ਰੱਖਦਾ ਮੈਂ ਹੋ ਸਕਦਾ ਥੋੜਾ ਬੁੱਧਾ ਕਮਜ਼ੋਰ ਹੋਵਾਂ ਫਿਜ਼ੀਕਲੀ ਸੇਧ ਤੋਂ ਸੇਧੇ ਕਰਕੇ ਤੁਹਾਡੇ ਕੋਲੇ ਘਟ ਪਹੁੰਚ ਜਾ ਪਰ ਵੀਰੋ ਮੇਰਾ ਇੱਕ ਸੁਨੇਹਾ ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਤਯਰ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਅਸਿਸਮਿਲ ਆਪਣੀ ਆਵਾਜ਼ ਦੇ ਜ਼ਰੀਏ ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਹੈ ਕਦੇ ਲੇਟ ਵੀ ਹੋ ਜਾ ਜਾਂ ਨਾ ਪਹੁੰਚਿਆ ਜਾਵਾਂ ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਕਿ ਲੱਗਦਾ ਅਗਲੀ ਜੰਗ ਬਹੁਤ ਵੱਡੀ ਹੈ ਮੇਰੀਆਂ ਬਾਹਾਂ ਤੁਸੀਂ ਹੋ ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ ਕਿਉਂਕਿ ਅਸੀਂ ਦੋਨੇ ਭਰਾ ਦੋਨੇ 600 ਟੱਪੇ ਪਰੰਤੂ ਆਪਾਂ ਜੰਗ ਲੜਨੀ ਚਾਹੁੰਦੇ ਆ ਤੁਹਾਡੇ ਸਹਾਰੇ ਨਾਲ ਲੜਨੀ ਹੈ ਆ ਨੌਜਵਾਨਾਂ ਦੇ ਸਹਾਰੇ ਨਾਲ ਲੜਨੀ ਹੈ ਔਰ ਮੈਂ ਤੁਹਾਡੇ ਤੋਂ ਤੁਹਾਡੇ ਇਸ ਗੱਠ ਤੋਂ ਇਹੀ ਭਰੋਸਾ ਲੈ ਕੇ ਜਾਊਂਗਾ ਵੀ ਤੁਸੀਂ ਚਚਾਨ